ਬੀਬੀ ਹਰਸਿਮਰਤ ਕੌਰ, ਤੁਹਾਨੂੰ ਪਤਾ ਹੈ ਜਿੰਨੀ ਤਾਕਤ ਘਰ ਚ ਇਹਨਾਂ ਕੋਲੇ ਆ, ਹੋਰ ਕਿਹਦੇ ਕੋਲੇ ਹੁੰਦੀ ਹੈ? ਤੁਹਾਡਾ ਵੀ ਆਹੀ ਹਿਸਾਬ ਹੈ ਮੇਰੇ ਵਾਲਾ, ਤੁਹਾਡਾ ਵੀ ਆਹੀ ਹਿਸਾਬ ਨਾ। ਗੱਲ ਸਹੀ ਹੈ ਜਥੇਦਾਰ ਜੀ? ਤੁਸੀਂ ਵੀ ਡਰਦੇ ਹੋ ਘਰੇ, ਠੀਕ ਹੈ। ਤੋ ਇਸ ਕਰਕੇ ਭੂੰਦੜ ਸਾਹਿਬ ਦਾ ਵੀ ਆਹੀ ਹਾਲ ਹੈ। ਤੋ ਇਸ ਕਰਕੇ ਅਸਲੀ ਖਜ਼ਾਨੇ ਦੀ ਵਕੀਲ ਤਾਂ ਤੁਸੀਂ ਲੱਭੀ ਬੈਠੇ ਹੋ, ਤੇ ਜੇ ਸਰਕਾਰ ਬਣ ਗਈ ਤੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਹੀ ਨਹੀਂ। ਉਹ ਨਜ਼ਾਰੇ ਲਿਆ ਦਾਂਗੇ, ਤੁਹਾਨੂੰ ਪਤਾ ਬਹੁਤ ਚੀਜ਼ਾਂ ਦੀ ਲੋੜ ਹੈ।
ਨਿਹਾਲ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਇੱਥੇ ਏਮਜ਼ ਵਰਗੇ ਹਸਪਤਾਲ ਜ਼ਿਲ੍ਹਾ ਮਾਨਸਾ 'ਚ ਲੋੜ ਹੈ, ਬਹੁਤ ਪਾਣੀ, ਨਹਿਰੀ ਪਾਣੀ ਦੀ ਲੋੜ ਹੈ, ਬਹੁਤ ਚੀਜ਼ਾਂ ਦੀ ਲੋੜ ਹੈ। ਤੁਸੀਂ ਕੇਰਾਂ ਸਿੰਘਾਂ ਨੂੰ ਹੱਥ ਪੈ ਲੈਂਦੇ ਹੋ, ਫਿਰ ਨਜ਼ਾਰਾ ਦੇਖਿਓ। ਤੁਸੀਂ ਸਾਰੇ ਬੈਠੇ ਹੋ, ਜੇ ਤੁਸੀਂ ਪਿਛਲੇ 50 ਸਾਲ ਦਾ ਹਿਸਾਬ ਦੇਖੀਏ, 22 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਆ, ਬਾਕੀ ਸਮਾਂ ਰਾਸ਼ਟਰਪਤੀ ਰਾਜ ਤੇ ਕਾਂਗਰਸ। ਤੁਸੀਂ ਸਾਰੇ ਸਰਦੂਲਗੜ੍ਹ ਵਾਲੇ ਬੈਠੇ ਹੋ, ਤੁਸੀਂ ਜਾਣਦੇ ਹੋ, ਨੌਜਵਾਨ ਬੱਚਿਆਂ ਨੂੰ ਹਲੇ ਪਤਾ ਨਹੀਂ ਕਿ ਪਹਿਲੇ ਕੀ ਹੁੰਦਾ ਸੀ ਇੱਥੇ। 40 ਸਾਲ ਪਹਿਲੇ ਇੱਥੇ ਟਿੱਬੇ ਹੁੰਦੇ ਸੀ, ਇੱਥੇ ਕੋਈ ਨਹਿਰੀ ਪਾਣੀ ਨਹੀਂ ਸੀ, ਕੋਈ ਟਿਊਬਵੈਲ ਕਨੈਕਸ਼ਨ ਨਹੀਂ ਸੀ, ਕੋਈ ਡਿਵੈਲਪਮੈਂਟ ਨਹੀਂ ਸੀ, ਪਿੰਡਾਂ 'ਚ ਵਾਟਰ ਵਰਕਸ ਪੀਣ ਨੂੰ ਨਹੀਂ ਸੀ। ਆ ਜਿਹੜਾ ਸਾਰਾ ਕੁਝ ਉਦੋਂ ਹੀ ਬਣਿਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ। ਮੈਂ ਆਰਟੀਆਈ ਤੋਂ ਕਢਾਇਆ, ਪੂਰੇ ਪੰਜਾਬ ਵਿੱਚ 15 ਲੱਖ ਟਿਊਬਵੈਲ ਕਨੈਕਸ਼ਨ ਹੈ, 13.5 ਲੱਖ ਟਿਊਬਵੈਲ ਕਨੈਕਸ਼ਨ ਵੱਡੇ ਬਾਦਲ ਸਾਹਿਬ ਦੀ ਸਰਕਾਰਾਂ ਨੇ ਦਿੱਤਾ। ਜਿੰਨੀਆਂ ਕੱਸੀਆਂ ਅਕਾਲੀ ਸਰਕਾਰ ਨੇ ਬਣਾਈਆਂ, ਜਿੰਨੀਆਂ ਨਹਿਰਾਂ ਅਕਾਲੀ ਸਰਕਾਰ ਨੇ ਬਣਾਈਆਂ, ਤੁਹਾਡੇ ਪੱਕੇ ਖਾਲੇ ਕਰਨ ਵਾਲਾ ਅਕਾਲੀ ਸਰਕਾਰ, ਅੰਡਰਗਰਾਉਂਡ ਪਾਈਪਾਂ ਰਾਹੀਂ ਪਾਣੀ ਪਹੁੰਚਾਉਣ ਵਾਲੀ ਅਕਾਲੀ ਸਰਕਾਰ, ਆ ਮੰਡੀਆਂ ਬਣਾਉਣ ਵਾਲਾ ਅਕਾਲੀ ਸਰਕਾਰ। ਝੋਨੇ ਤੇ ਕਣਕ ਤੇ ਕੋਈ ਨਰਮੇ ਤੇ ਐਮਐਸਪੀ ਨਹੀਂ ਹੁੰਦੀ ਸੀ। ਆ ਤਾਂ ਬਾਦਲ ਸਾਹਿਬ, ਭੂੰਦੜ ਸਾਹਿਬ ਨੇ ਮੋਰਚੇ ਲਾਏ ਦਿੱਲੀ ਤੇ ਐਮਐਸਪੀ ਦਵਾਈ, ਟਰੈਕਟਰਾਂ ਤੇ ਟੈਕਸ ਲੱਗਦਾ ਸੀ, ਮਾਫ ਕੀਤਾ। ਆ ਤਾਂ ਅਕਾਲੀ ਸਰਕਾਰ ਦੀਆਂ, ਪਾਰਟੀ ਦੀਆਂ ਕੰਮ ਕਰਨ ਦਾ ਤਰੀਕਾ ਹੈ। ਇੱਕ ਵੀ ਨਿਸ਼ਾਨੀ ਤੁਹਾਨੂੰ ਕਿਸੇ ਹੋਰ ਪਾਰਟੀ ਦੀ ਨਹੀਂ। ਇੱਥੇ ਬੀਬੀਆਂ ਬੈਠੀਆਂ, ਬਾਦਲ ਸਾਹਿਬ ਦੇ ਰਾਜ ਵਿੱਚ 4 ਰੁਪਏ ਕਿਲੋ ਆਟਾ ਤੇ 20 ਰੁਪਏ ਕਿਲੋ ਦਾਲ ਮਿਲਦੀ, ਸ਼ਗਨ ਮਿਲਦੇ, ਪੈਨਸ਼ਨ ਮਿਲਦੀਆਂ, ਸਾਰੀਆਂ ਸਹੂਲਤਾਂ ਜਿਹੜੀਆਂ ਬੰਦ ਹੋ ਗਈਆਂ।
ਇਸ ਕਰਕੇ ਮੈਂ ਸਰਦੂਲਗੜ੍ਹ ਵਾਲਿਓ, ਤੁਸੀਂ ਜਾਣਦੇ ਹੋ ਜਿੰਨਾ ਵੀ ਡਿਵੈਲਪਮੈਂਟ ਹੋਇਆ ਉਦੋਂ ਹੀ ਹੋਇਆ। ਸਰਕਾਰ ਅਕਾਲੀ ਦਲ ਦੀ ਸੀ ਜਦੋਂ ਮੁੱਖ ਮੰਤਰੀ ਤੁਹਾਡੇ ਵਿੱਚ ਹੁੰਦਾ ਸੀ, ਮੈਂ ਤੁਹਾਡੇ ਵਿੱਚ ਹੁੰਦਾ ਸੀ, ਬੀਬਾ ਜੀ ਤੁਹਾਡੇ ਵਿੱਚ ਹੁੰਦੇ ਸੀ, ਅਫਸਰ ਨਾਲ ਹੁੰਦੇ ਸੀ ਤੇ ਜੋ ਕਹਿੰਦੇ ਸੀ ਅਸੀਂ ਨਾਲ ਦੇ ਨਾਲ ਕਰ ਦਿੰਦੇ ਸੀ। ਤੁਸੀਂ ਪਿੰਡ ਦੇ ਵਾਸਤੇ 20 ਲੱਖ ਮੰਗਦੇ, 50 ਲੱਖ ਦੇ ਕੇ ਜਾਂਦੇ। ਜਿੰਨੀ ਡਿਵੈਲਪਮੈਂਟ ਹੋਈ ਹੈ ਤੁਸੀਂ ਆਪਣੇ ਪਿੰਡ ਹੀ ਦੇਖ ਲਓ ਤੇ ਵਾਟਰ ਵਰਕਸ ਬਣਿਆ ਹੋਊਗਾ, ਅਕਾਲੀ ਸਰਕਾਰ ਨੇ ਬਣਾਇਆ ਹੋਣਾ। ਜੇ ਇੱਥੇ ਸਕੂਲ ਬਣਿਆ ਹੋਣਾ, ਡਿਸਪੈਂਸਰੀ ਬਣੀ ਹੋਣੀ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਮੈਂ ਕਹਿਣਾ ਇੱਕ ਗੱਲ ਚਾਹੁੰਦਾ, ਜੇ ਪੰਜਾਬ ਨੂੰ ਬਚਾਉਣਾ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ। ਆਪਾਂ ਬਹੁਤ ਤਜਰਬੇ ਕਰ ਲਏ, ਆਪਾਂ 10 ਸਾਲ ਖਰਾਬ ਕਰ ਲਏ ਆਪਣੇ, 5 ਸਾਲ ਕੈਪਟਨ ਨੂੰ ਦੇ ਕੇ ਤੇ 5 ਸਾਲਾਂ ਝਾੜੂ ਵਾਲਿਆਂ ਨੂੰ ਦੇ ਕੇ। ਝਾੜੂ ਵਾਲੇ ਨੇ ਤਾਂ ਜਮਾਂ ਹੀ ਬੇੜਾ ਗਰਕ ਕਰਤਾ। ਅੱਜ ਹਾਲਾਤ ਇੰਨੇ ਹੈ ਕਿ ਅੱਜ ਘਰਾਂ ਘਰ ਨਸ਼ਾ ਹੈ। ਮੈਂ ਅਫਸਰਾਂ ਨੂੰ ਪੁੱਛਿਆ ਕਿ ਘਰ ਘਰ ਨਸ਼ਾ ਕਿਉਂ ਹੈ, ਤੇ ਮੈਨੂੰ ਕਹਿੰਦੇ ਅਸੀਂ ਕੀ ਕਰੀਏ, ਇਹਨਾਂ ਦੇ ਐਮਐਲਏ ਤੇ ਲੀਡਰ ਸਾਨੂੰ ਨਸ਼ੇ ਫੜਨ ਵਾਲਿਆਂ ਨੂੰ ਫੜ ਨਹੀਂ ਦਿੰਦੇ ਕਿਉਂਕਿ ਉਹਨਾਂ ਤੋਂ ਮਹੀਨਾ ਲਈ ਜਾਂਦੇ ਐ। ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ, ਅੱਜ ਐਲਾਨ ਕਰਨਾ ਚਾਹਣਾ, ਪ੍ਰਮਾਤਮਾ ਮਿਹਰ ਕਰੇ ਸਾਡੀ, ਤੁਸੀਂ ਆਪਣੀ ਸਰਕਾਰ ਅਕਾਲੀ ਦਲ ਦੇ ਲਿਆਓ। ਪਹਿਲੀ ਕੈਬਨਿਟ ਮੀਟਿੰਗ 'ਚ ਮੈਂ ਕਾਨੂੰਨ ਬਣਾਉਂਗਾ ਕਿ ਸਜ਼ਾ ਨਸ਼ਾ ਵੇਚਣ ਵਾਲੇ ਨੂੰ ਫਾਂਸੀ ਦੀ ਹੋਊਗੀ, ਫਾਂਸੀ ਦੀ ਸਜ਼ਾ ਜਿਹੜਾ ਨਸ਼ਾ ਵੇਚੂਗਾ। ਤੇ ਸਪੈਸ਼ਲ ਕੋਰਟ ਬਣਾਏ ਜਾਣਗੇ, ਕਚਹਿਰੀਆਂ ਸਪੈਸ਼ਲ ਬਣਾਈ ਜਾਣਗੀਆਂ ਜਿੱਥੇ ਇਕੱਲੇ ਕੇਸ ਨਸ਼ੇ ਵੇਚਣ ਵਾਲਿਆਂ ਦੇ ਹੋਣਗੇ ਤੇ ਨਾਲ ਦੇ ਨਾਲ 6 ਮਹੀਨਿਆਂ ਦੇ ਅੰਦਰ ਫੈਸਲਾ ਕਰਕੇ ਉਹਨੂੰ ਟੰਗ ਦਿੱਤਾ ਜਾਊਗਾ। ਨਾਲੇ ਉਹਦੀ ਕਾਨੂੰਨ ਬਣਾਵਾਂਗੇ ਕਿ ਉਸ ਪਰਿਵਾਰ ਦੀ ਸਾਰੀ ਜ਼ਮੀਨ ਜਾਇਦਾਦ ਸਰਕਾਰ ਟੇਕ ਓਵਰ ਕਰ ਲੂਗੀ, ਉਹਨਾਂ ਕੋਲੇ ਪਰਿਵਾਰ ਕੋਲੇ ਵੀ ਕੁਝ ਰਹਿਣ ਨਹੀਂ ਦੇਣਾ।
ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਦੂਜੀ ਵੱਡੀ ਗੱਲ, ਦੂਜੀ ਵੱਡਾ ਫੈਸਲਾ ਜਿਹੜਾ ਅਸੀਂ ਕਰਨ ਲੱਗੇ ਆ, ਉਵੇਂ ਹੀ ਗੈਂਗਸਟਰ ਖਤਮ ਕਰਨੇ ਆ ਪੰਜਾਬ 'ਚ, ਉਵੇਂ ਹੀ ਕਾਨੂੰਨ
ਬੋਲੇ ਸੋ ਨਿਹਾਲ।
ਕਿ ਜਿਹੜਾ ਗੈਂਗਸਟਰ ਫਿਰੌਤੀ ਕਰੂਗਾ ਜਾਂ ਇੱਥੇ ਗੈਂਗਸਟਰ ਬਣਾਊਗਾ, ਉਸ ਦੀ ਸਾਰੇ ਖਾਨਦਾਨ ਦੀ ਜਾਇਦਾਦ ਸਰਕਾਰ ਦੀ ਹੋ ਜੂਗੀ, ਉਦੋਂ ਵੀ ਫਾਂਸੀ ਦੀ ਸਜ਼ਾ ਹੋਊਗੀ। ਜਿਹੜਾ ਲੋਕਾਂ ਨੂੰ ਡਰਾ ਡਰਾ ਕੇ ਮਾਰ ਕੇ ਫਿਰੌਤੀਆਂ ਲੈਂਦੇ ਆ, ਉਹਨਾਂ ਵਾਸਤੇ ਹੁਣ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਹੋਊਗੀ।
ਸਤਿ ਸ੍ਰੀ ਅਕਾਲ।
ਤੁਹਾਡੇ ਅੱਜ ਮੈਨੂੰ ਲੱਗਦਾ ਹਰ ਪਿੰਡ ਤੋਂ ਤੁਸੀਂ ਆਏ ਹੋ, ਕਿੰਨਿਆਂ ਕੋਲੇ ਟਿਊਬਵੈਲ ਕਨੈਕਸ਼ਨ ਹੈ ਨਹੀਂ? ਹੱਥ ਖੜੇ ਕਰਿਓ। ਹੈ ਹੀ ਨਹੀਂ। ਜਿਸ ਦਿਨ ਸਰਕਾਰ ਬਣ ਗਈ, ਪਹਿਲੇ ਹਫਤੇ ਤੁਹਾਨੂੰ ਟਿਊਬਵੈਲ ਕਨੈਕਸ਼ਨ ਦਿੱਤੇ ਜਾਣ।
ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ। ਬੋਲੇ ਸੋ ਨਿਹਾਲ।
ਦੂਜੀ ਗੱਲ, ਅਸੀਂ ਅੰਡਰਗਰਾਉਂਡ ਪਾਈਪ ਰਾਹੀਂ, ਮੈਂ ਤੁਹਾਨੂੰ ਵਾਅਦਾ ਕਰਦਾ, ਅੰਡਰਗਰਾਉਂਡ ਪਾਈਪਾਂ ਰਾਹੀਂ ਕੋਈ ਖੇਤ ਐਸਾ ਨਹੀਂ ਹੋਊਗਾ ਜਿੱਥੇ ਨਹਿਰੀ ਪਾਣੀ ਨਾ ਪਹੁੰਚੇ ਅੰਡਰਗਰਾਉਂਡ ਪਾਈਪਾਂ ਰਾਹੀਂ। ਤੁਸੀਂ ਜਾਣਦੇ ਹੋ ਜੋ ਅਸੀਂ ਕਹਿੰਦੇ ਆ ਕਰਦੇ ਆ, ਕਿਉਂਕਿ ਸਾਡਾ ਤਾਂ ਪਰਿਵਾਰ ਹੈ। ਆ ਟੇਲਾਂ ਤੇ ਇਲਾਕਾ ਬੁਰਾ ਹਾਲ ਹੈ। ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ, ਨੀਅਤ ਦੀ ਕਮੀ ਹੁੰਦੀ ਹੈ। ਇੱਕ ਤਾਂ ਮੇਰਾ ਮਨ ਹੈ, ਮੈਂ ਭੂੰਦੜ ਸਾਹਿਬ ਨੂੰ ਦੱਸ ਰਿਹਾ ਸੀ ਕਿ ਇਹ ਨਹਿਰੀ ਪਾਣੀ ਦੀ ਸਮੱਸਿਆ ਪੱਕੀ ਤਰ੍ਹਾਂ ਤੇ ਖਤਮ ਕਰ ਦੇਣੀ ਹੈ। ਅੰਡਰਗਰਾਉਂਡ ਪਾਈਪਾਂ ਰਾਹੀਂ ਇੱਕ ਤਾਂ ਪਾਣੀ ਬਚਦਾ ਤੇ ਇੱਕ ਲੰਬਾ ਜਾਂਦਾ ਹੈ, ਤੇ ਨਾਲ ਦੇ ਨਾਲ ਸਭ ਤੋਂ ਸੌਖੇ ਤਰੀਕੇ ਨਾਲ ਖੇਤੀ ਹੁੰਦੀ ਹੈ। ਦੂਜੀ ਗੱਲ ਅਸੀਂ ਜਿਹੜੀ ਕਰਾਂਗੇ, ਮੈਂ ਵਾਅਦਾ ਕਰਦਾ ਮੇਰੇ ਪੰਜਾਬ ਵਿੱਚ ਤੁਹਾਡੇ ਆਪਣੇ ਸਰਕਾਰ ਜਦੋਂ ਆਊਗੀ, ਕੋਈ ਗਰੀਬ ਨਹੀਂ ਹੋਊਗਾ ਜਿਹਦੇ ਕੋਲੇ ਕੱਚਾ ਮਕਾਨ ਹੋਊਗਾ, ਸਾਰਾ ਇੱਕ ਪੱਕਾ ਮਕਾਨ ਹਰ ਗਰੀਬ ਦਾ ਬਣਾ ਕੇ ਦੇਵਾਂਗੇ। ਆ ਸਾਡਾ ਤੁਹਾਡੇ ਨਾਲ
ਬੋਲੇ ਸੋ ਨਿਹਾਲ।
ਇੱਕ ਅਸੀਂ ਕਾਨੂੰਨ ਲੈ ਕੇ ਆਵਾਂਗੇ ਕਿ ਸਰਕਾਰੀ ਨੌਕਰੀ ਕੱਲੀ ਪੰਜਾਬੀਆਂ ਨੂੰ ਮਿਲੂਗੀ, ਹੋਰ ਬਾਹਰਲੇ ਸੂਬੇ ਵਾਲਿਆਂ ਨੂੰ ਨਹੀਂ ਮਿਲੂਗੀ।
ਸਤਿ ਸ੍ਰੀ ਅਕਾਲ।
ਆ ਝਾੜੂ ਵਾਲੇ ਨੇ ਹਰਿਆਣੇ 'ਚ ਇਲੈਕਸ਼ਨ ਲੜਨਾ ਸੀ, ਰਾਜਸਥਾਨ 'ਚ ਇਲੈਕਸ਼ਨ ਲੜਨਾ ਸੀ, ਅੱਧੀਆਂ ਨੌਕਰੀਆਂ ਜਿਹੜੀਆਂ 5-6 ਹਜ਼ਾਰ ਦਿੱਤੀਆਂ, ਅੱਧੀਆਂ ਹਰਿਆਣੇ ਤੇ ਹਿਮਾਚਲ ਇਹਨਾਂ ਨੂੰ ਦਿੱਤੀਆਂ, ਰਾਜਸਥਾਨ ਵਾਲਿਆਂ ਨੂੰ। ਉਹਨਾਂ ਦੀ ਨੀਅਤ ਹੋਰ ਹੈ। ਹੁਣ ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ, ਬੀਬਾ ਜੀ ਨੇ ਵੀ ਜ਼ਿਕਰ ਕੀਤਾ, ਮੈਂ ਫਿਰ ਤੋਂ ਦੁਹਰਾਉਣਾ ਚਾਹਣਾ ਹੈ। ਦੇਖੋ ਕਿੱਡੇ ਵੱਡੇ ਆਪਣੇ ਦੁਸ਼ਮਣ ਹੈ, ਇਹਨਾਂ ਵਾਸਤੇ ਇਕੱਲਾ ਇਲੈਕਸ਼ਨ ਹੈ। ਕੇਜਰੀਵਾਲ ਹਰਿਆਣੇ 'ਚ ਵਾਅਦਾ ਕਰਿਆ, ਕਿਉਂਕਿ 6 ਮਹੀਨੇ ਬਾਅਦ ਅਸੈਂਬਲੀ ਦੇ ਇਲੈਕਸ਼ਨ ਹੈ, ਕਿ ਮੈਂ ਪੰਜਾਬ ਤੋਂ ਪਾਣੀ ਦਵਾਉਂਗਾ। ਸੁਪਰੀਮ ਕੋਰਟ ਵਿੱਚ ਆਪਣੀ ਤਰੀਕ ਲੱਗੀ ਹੈ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੋਂ ਪਾਣੀ ਦਾ ਵੇਰਵਾ ਮੰਗਿਆ। ਮੁੱਖ ਮੰਤਰੀ ਨੇ ਨਹਿਰੀ ਪਾਰਟੀ ਪਟਵਾਰੀ ਬੁਲਾਏ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਲਿਖ ਕੇ ਦੇ ਦਿਓ ਟੇਲਾਂ ਵਿੱਚ ਪੂਰਾ ਪਾਣੀ ਹੈ। ਮੈਂ ਵਧਾਈ ਦੇਣਾ ਚਾਹਣਾ ਪਟਵਾਰੀਆਂ ਨੂੰ, ਨਹਿਰੀਆਂ ਕਹਿੰਦੇ ਅਸੀਂ ਨਹੀਂ ਲਿਖ ਕੇ ਦਿੰਦੇ, 400 ਨੂੰ ਸਸਪੈਂਡ ਕਰਤਾ।
ਜੇ ਆ ਲਿਖ ਕੇ ਦੇ ਦਿੰਦੇ, ਸੁਪਰੀਮ ਕੋਰਟ ਤੋਂ ਆਰਡਰ ਲੈ ਲੈਣਾ ਸੀ, ਪਾਣੀ ਹਰਿਆਣੇ ਨੂੰ ਦੇ ਦਿਓ, ਫੌਜ ਲਾ ਕੇ ਆ ਪਾਣੀ ਕੱਢਣਾ ਸੀ। ਪਰ ਮੈਂ ਤੁਹਾਨੂੰ ਕਰਦਾ ਵਾਅਦਾ, ਅਕਾਲੀ ਦਲ ਭਾਵੇਂ ਸੁਪਰੀਮ ਕੋਰਟ ਫੈਸਲਾ ਕਰ ਲੇ, ਇੱਕ ਬੂੰਦ ਪਾਣੀ ਨਹੀਂ ਜਾਣ ਦਊਂਗਾ। ਨਾਲੇ ਜਿਹੜਾ ਪਹਿਲਾ ਫੈਸਲਾ ਜਵਾਹਰ ਲਾਲ ਨਹਿਰੂ ਨੂੰ ਕੀਤਾ ਸੀ, ਬਗੈਰ ਤੁਹਾਡੇ ਪੰਜਾਬ ਦੇ ਪੁੱਛੇ ਅੱਧਾ ਪੰਜਾਬ ਦਾ ਪਾਣੀ ਰਾਜਸਥਾਨ ਨਹਿਰ ਰਾਹੀਂ ਰਾਜਸਥਾਨ ਦੇਤਾ। ਜਿਸ ਦਿਨ ਸਰਕਾਰ ਬਣ ਗਈ, ਉਹ ਰੱਦ ਕਰਕੇ ਉਹ ਐਗਰੀਮੈਂਟ, ਇੱਕ ਬੂੰਦ ਰਾਜਸਥਾਨ ਨੂੰ ਦੇਣ ਦੇਵਾਂਗੇ। ਆ ਪਾਣੀ ਸਾਡਾ ਹੈ, ਕਿਉਂਕਿ ਆਪਣੇ ਪੰਜਾਬ 'ਚ ਪਾਣੀ ਹੈ ਨਹੀਂ ਤੇ ਅਸੀਂ ਬਾਹਰ ਕਿਉਂ ਦਈਏ? ਕਿਉਂਕਿ ਦੇਸ਼ ਦਾ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਐ, ਉਸ ਪਾਣੀ ਦਾ ਹੱਕ ਕੱਲੇ ਉਸੇ ਸੂਬੇ ਦਾ ਹੈ। ਹਰਿਆਣੇ ਵਿੱਚ ਜਮਨਾ ਜਾਂਦੀ ਹੈ, ਕੀ ਆਪਾਂ ਨੂੰ ਦਿੰਦੇ ਆ? ਯੂਪੀ ਵਿੱਚ ਜਮਨਾ ਤੇ ਗੰਗਾ ਵਗਦੀ ਹੈ, ਕੀ ਆਪਾਂ ਨੂੰ ਦਿੰਦੇ ਆ? ਨਹੀਂ। ਕੱਲੇ ਪੰਜਾਬ ਦੇ ਦਰਿਆਵਾਂ ਦਾ ਅੱਧਾ ਪਾਣੀ ਉਦੋਂ ਜਵਾਹਰ ਲਾਲ ਨਹਿਰੂ ਨੇ ਗੁਲਜ਼ਾਰੀ ਲਾਲ ਨੰਦਾ ਤੋਂ ਦਸਤਖਤ ਕਰਾ ਕੇ ਦੇ ਦਿੱਤਾ। ਅਸੀਂ ਹੁਣ ਟੱਪਣ ਨਹੀਂ ਦੇਵਾਂਗੇ। ਮੈਂ ਅਖੀਰ ਚ ਆਹੀ ਕਹਿਣਾ ਚਾਹਣਾ, ਦੇਖੋ, ਇੱਕ ਪਾਸੇ ਤੁਹਾਡੀ ਆਪਣੀ ਪਾਰਟੀ ਹੈ, 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਭੂੰਦੜ ਸਾਹਿਬ ਬੈਠੇ ਆ, ਜਿਨ੍ਹਾਂ ਨੇ ਮੈਨੂੰ ਲੱਗਦਾ 8-8, 10-10 ਸਾਲ ਐਨਐਸਏ ਚ ਕੱਟਿਆ। ਤੁਹਾਡੇ ਬਜ਼ੁਰਗ ਹੋਣੇ ਆ ਜਿਨ੍ਹਾਂ ਨੇ ਕੋਈ 10 ਸਾਲ ਜੇਲ੍ਹ ਚ ਰਿਹਾ, ਕੋਈ 5 ਸਾਲ ਅਕਾਲੀ ਮੋਰਚਿਆਂ ਚ ਰਿਹਾ। ਅਕਾਲੀ ਦਲ ਤਕੜਾ ਤੇ ਤੁਸੀਂ ਤਕੜੇ ਹੋ। ਆ ਸਾਰੀਆਂ ਦਿੱਲੀ ਵਾਲੀਆਂ ਪਾਰਟੀਆਂ ਦੀ ਸਾਜ਼ਿਸ਼ ਹੈ ਕਿ ਕੌਮ ਦੀ ਜਥੇਬੰਦੀ, ਪੰਜਾਬੀਆਂ ਦੀ ਜਥੇਬੰਦੀ ਅਕਾਲੀ ਦਲ ਨੂੰ ਕਮਜ਼ੋਰ ਕਰ ਦਿਓ। ਇਹਨਾਂ ਦੀ ਸਾਜ਼ਿਸ਼ ਕਾਮਯਾਬ ਹੋਈ ਤੇ ਪਿਛਲੇ 10 ਸਾਲ ਤੁਸੀਂ ਦੇਖੋ, ਕਮਜ਼ੋਰ ਤੁਸੀਂ ਕਰ ਦਿੱਤੀ। ਹੁਣ ਉਹਦਾ ਨਤੀਜਾ ਕੀ ਹੋਇਆ ਤੁਸੀਂ ਜਾਣਦੇ ਹੋ। ਜਦੋਂ ਅਸੀਂ ਬੀਜੇਪੀ ਦੀ ਸਰਕਾਰ ਨਾਲ ਨਾਤਾ ਤੋੜਿਆ, ਉਹਨਾਂ ਦੀ ਮੰਤਰੀ ਪਦ ਤੋਂ ਨਾਤਾ ਤੋੜਿਆ, ਆਰਐਸਐਸ ਵਾਲੇ ਕਹਿੰਦੇ ਚਲੋ ਕੋਈ ਗੱਲ ਨਹੀਂ, ਹੁਣ ਤੁਹਾਨੂੰ ਸਬਕ ਸਿਖਾਉਣੇ ਆ। ਤੁਸੀਂ ਜਥੇਬੰਦੀ ਕਮਜ਼ੋਰ ਕਰਤੀ, ਸਾਰੇ ਸਾਡੇ ਖਿਲਾਫ ਹੋ ਗਏ। ਤੇ ਹੁਣ ਹੋਇਆ ਕੀ ਨਤੀਜਾ? ਅੱਜ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ ਹੈ। ਅੱਜ ਉੱਥੇ ਮੈਨੇਜਮੈਂਟ ਆਰਐਸਐਸ ਕੋਲੇ ਹੈ। ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਆਰਐਸਐਸ ਦੇ ਕੰਟਰੋਲ 'ਚ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣੇ ਦੀ ਅਲੱਗ ਬਣਾ ਦੀ, ਉੱਥੇ ਆਰਐਸਐਸ ਨੇ ਆਪਣਾ ਏਜੰਟ ਦਾਦੂਵਾਲ ਬਿਠਾਤਾ।
ਨੁਕਸਾਨ ਕਿਹਦਾ ਹੋਇਆ? ਜੇ ਹਲੇ ਵੀ ਨਹੀਂ ਜਾਗੋਗੇ, ਅੱਗੇ ਤੁਹਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕੱਲੀ ਬਚੀ ਹੈ, ਉਹ ਵੀ ਕਬਜ਼ਾ ਕਰ ਲੈਣਗੇ ਤੇ ਫਿਰ ਕੀ ਕਰੋਗੇ? ਅਕਾਲੀ ਦਲ ਬਣਾਈ ਗਈ ਸੀ ਕੌਮ ਨੇ ਇਸ ਲਈ ਕਿ ਇੱਕ ਫੌਜ ਚਾਹੀਦੀ ਹੈ, ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਪਾਰਟੀ ਹੈ ਜਿਹੜੀ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ, ਜਿਹਦੀ ਸੋਚ ਹੈ ਸਰਬੱਤ ਦਾ ਭਲਾ, ਸਾਰੇ ਧਰਮਾਂ ਦਾ ਸਤਿਕਾਰ। ਤੁਸੀਂ ਜਾਣਦੇ ਹੋ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਜੇ ਬਾਦਲ ਸਾਹਿਬ ਨੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਸੁੰਦਰੀਕਰਨ ਕੀਤਾ, ਨਾਲ ਦੇ ਨਾਲ ਉੱਥੇ ਦੁਰਗਿਆਣਾ ਮੰਦਿਰ ਤੇ ਵੀ 300 ਕਰੋੜ ਲਾਇਆ। ਉੱਥੇ ਭਗਵਾਨ ਵਾਲਮੀਕੀ ਜੀ ਦੇ ਰਾਮ ਤੀਰਥ ਵੀ ਬਣਾਇਆ, ਗੁਰੂ ਰਵਿਦਾਸ ਜੀ ਦਾ ਪਵਿੱਤਰ ਸਥਾਨ ਕਲਾਰਗੜ੍ਹ ਵੀ ਬਣਾਇਆ। ਆਹ ਸੋਚ ਹੋਣੀ ਚਾਹੀਦੀ ਹੈ ਨੈਸ਼ਨਲ ਲੀਡਰਾਂ ਦੀ। ਪਰ ਅਫਸੋਸ, ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਉਹ ਵੋਟਾਂ ਲੈਣੇ ਚਾਹੁੰਦੇ ਆ। ਅਕਾਲੀ ਦਲ ਹੈ ਜਿਹੜਾ ਪੰਜਾਬ ਨੂੰ, ਸਾਨੂੰ ਪਤਾ ਹੈ ਕਿ ਪੰਜਾਬ ਤਾਂ ਤਰੱਕੀ ਕਰੂਗਾ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਭਾਈਚਾਰਕ ਸਾਂਝ ਰਹੂਗਾ। ਪੰਜਾਬ ਉਹ ਬੁਰਾ ਸਮਾਂ ਜਿਹੜਾ ਸੀ ਆਪਣੇ 10-15 ਸਾਲ, ਉਹ ਵਾਪਸ ਨਹੀਂ ਚਾਹੁੰਦਾ। ਪੰਜਾਬ ਆਪਣਾ ਘਰ ਹੈ, ਆਪਾਂ ਕਿੱਥੇ ਜਾ ਸਕਦੇ ਹਾਂ? ਇਸ ਕਰਕੇ ਆਹ ਘਰ ਨੂੰ ਤਰੱਕੀ ਕਰਾਉਣੀ ਜ਼ਿੰਮੇਵਾਰੀ ਅਕਾਲੀ ਦਲ ਦੀ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਇਸ ਕਰਕੇ ਬੇਨਤੀ ਕਰਦਾ, ਬਚਾ ਲਓ ਆਪਣੀ ਪਾਰਟੀ ਨੂੰ, ਬਚਾ ਲਓ ਪੰਜਾਬ ਨੂੰ, ਤੁਸੀਂ ਕਰ ਸਕਦੇ ਹੋ। ਆ ਦਿੱਲੀ ਵਾਲੀਆਂ ਪਾਰਟੀਆਂ ਜਿਹੜੀਆਂ ਇੱਥੇ ਇਕੱਲੇ ਲੁੱਟਣ ਆਉਂਦੀਆਂ, ਉਹਨਾਂ ਨੂੰ ਵੜਨ ਨਾ ਦਿਓ। ਨਾਲੇ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹਣਾ, 1 ਜੂਨ, 1 ਜੂਨ 40 ਸਾਲ ਪਹਿਲੇ ਭੁੱਲਿਓ ਨਾ ਕੀ ਹੋਇਆ। 1 ਜੂਨ 40 ਸਾਲ ਪਹਿਲੇ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ। 1 ਜੂਨ ਨੂੰ ਅੱਜ ਉਸੇ ਦਿਨ ਵੋਟਾਂ ਪੈਣੀਆਂ। ਆਹ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ, ਕੀ ਭੁੱਲ ਸਕਦੇ ਹੋ ਤੁਸੀਂ? ਜੇ 1 ਜੂਨ ਨੂੰ ਜਿਹੜਾ ਵੀ ਆਪਣਾ ਭੈਣ ਭਰਾ ਵੋਟ ਪਾਉਂਦਾ, ਸਹੀ ਮਾਇਨੇ ਦੇ ਉਹ ਕੌਮ ਦੇ ਪਿੱਠ ਤੇ ਛੁਰਾ ਮਾਰਦਾ। 1 ਜੂਨ ਬਦਲਾ ਲੈਣ ਦਾ ਸਮਾਂ ਆ ਗਿਆ, ਵੋਟਾਂ ਤੁਹਾਡੇ ਕੋਲੇ ਹੈ। ਦੂਜੀ ਗੱਲ ਮੈਂ ਤੁਹਾਨੂੰ ਇੱਕ ਕਹਿਣਾ ਚਾਹਣਾ ਹੈ, ਜਿਵੇਂ ਭਗਵੰਤ ਮਾਨ ਨੇ ਤੇ ਅਮਿਤ ਸ਼ਾਹ ਨੇ ਮਿਲ ਕੇ ਬਾਰਡਰ ਸੀਲ ਕਰ ਲਏ, ਕਿਸਾਨਾਂ ਨੂੰ ਪੰਜਾਬ ਦੀ ਧਰਤੀ ਤੋਂ ਬਾਹਰ ਨਹੀਂ ਜਾਣ ਦਿੱਤਾ, ਤੁਸੀਂ ਵੀ 1 ਜੂਨ ਨੂੰ ਬਾਰਡਰ ਸੀਲ ਕਰ ਦਿਓ। ਦਿੱਲੀ ਵਾਲੀਆਂ ਪਾਰਟੀਆਂ ਦੇ ਪੰਜਾਬ ਨੂੰ ਬਾਹਰ ਕੱਢ ਦਿਓ ਦਿੱਲੀ ਵਾਲੀਆਂ ਪਾਰਟੀ ਨੂੰ, ਤੇ ਪੰਜਾਬ ਵਿੱਚ ਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਬਟਨ ਦਬਾ ਕੇ ਤੇ ਐਲਾਨ ਕਰ ਦਿਓ ਕਿ ਪੰਜਾਬ ਪੰਜਾਬੀਆਂ ਦਾ ਹੈ। ਪੰਜਾਬ ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਨਹੀਂ ਬਰਦਾਸ਼ਤ ਕਰਦਾ। ਤੇ ਅਖੀਰ ਵਿੱਚ ਮੈਂ ਕਹਿਣਾ ਚਾਹਣਾ, ਆ ਕਈ ਪ੍ਰਚਾਰ ਕਰਦੇ ਰਹਿੰਦੇ ਆ ਕਿ ਉੱਥੇ ਜਾ ਕੇ ਫਿਰ ਤੋਂ ਰਲ ਜਾਣਗੇ। ਅਕਾਲੀ ਦਲ ਨਾ ਉੱਥੇ ਐਨਡੀਏ ਨਾਲ ਹੈ, ਨਾ ਇੰਡੀਆ ਗਠਬੰਧਨ ਨਾਲ। ਐਨਡੀਏ ਉੱਥੇ ਜਾ ਕੇ ਪੰਜਾਬ ਨਾਲ ਖੜੂਗਾ, ਪੰਜਾਬ ਦੀ ਆਵਾਜ਼ ਬਣੂਗਾ, ਤੁਹਾਡੀ ਆਵਾਜ਼ ਬਣੂਗਾ। ਤੇ ਉੱਥੇ ਜਾ ਕੇ ਭਾਵੇਂ
ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਉੱਥੇ ਜਾ ਕੇ ਭਾਵੇਂ ਕਿਸਾਨਾਂ ਦੀ ਗੱਲ ਹੋਏ, ਭਾਵੇਂ ਵਪਾਰੀਆਂ ਦੀ ਗੱਲ ਹੋਏ, ਭਾਵੇਂ ਪੰਜਾਬ ਦਾ ਵਾਹਗਾ ਬਾਰਡਰ ਖੋਲਣ ਦੀ ਗੱਲ ਹੋਏ ਵਪਾਰ ਵਾਸਤੇ, ਤੁਹਾਡੀ ਲੜਾਈ ਲੜੂਗਾ ਤੇ ਲੜਦਾ ਰਿਹਾ। ਆਓ ਆਪਣੀ ਪਾਰਟੀ ਨੂੰ ਤਗੜਾ ਕਰਕੇ ਵਾਪਸ ਪੰਜਾਬ ਵਿੱਚ ਖੁਸ਼ੀਆਂ ਲਈਏ, ਤਰੱਕੀਆਂ ਲਾਈਏ। ਤੇ ਖਾਸ ਕਰਕੇ ਸਰਦੂਲਗੜ੍ਹ ਵਾਲਿਓ, ਤੁਸੀਂ ਇੱਕ ਵਧੀਆ ਵਕੀਲ ਚੁਣਿਆ, ਬੀਬੀ ਹਰਸਿਮਰਤ ਕੌਰ। ਤੁਹਾਨੂੰ ਪਤਾ ਹੈ ਜਿੰਨੀ ਤਾਕਤ ਘਰ ਚ ਇਹਨਾਂ ਕੋਲੇ ਆ, ਹੋਰ ਕਿਹਦੇ ਕੋਲੇ ਹੁੰਦੀ ਹੈ? ਤੁਹਾਡਾ ਵੀ ਆਹੀ ਹਿਸਾਬ ਹੈ ਮੇਰੇ ਵਾਲਾ, ਤੁਹਾਡਾ ਵੀ ਆਹੀ ਹਿਸਾਬ ਨਾ। ਗੱਲ ਸਹੀ ਹੈ ਜਥੇਦਾਰ ਜੀ? ਤੁਸੀਂ ਵੀ ਡਰਦੇ ਹੋ ਘਰੇ, ਠੀਕ ਹੈ। ਤੋ ਇਸ ਕਰਕੇ ਭੂੰਦੜ ਸਾਹਿਬ ਦਾ ਵੀ ਆਹੀ ਹਾਲ ਹੈ। ਤੋ ਇਸ ਕਰਕੇ ਅਸਲੀ ਖਜ਼ਾਨੇ ਦੀ ਵਕੀਲ ਤਾਂ ਤੁਸੀਂ ਲੱਭੀ ਬੈਠੇ ਹੋ, ਤੇ ਜੇ ਸਰਕਾਰ ਬਣ ਗਈ ਤੇ ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਹੀ ਨਹੀਂ। ਉਹ ਨਜ਼ਾਰੇ ਲਿਆ ਦਾਂਗੇ, ਤੁਹਾਨੂੰ ਪਤਾ ਬਹੁਤ ਚੀਜ਼ਾਂ ਦੀ ਲੋੜ ਹੈ।
ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਇੱਥੇ ਏਮਜ਼ ਵਰਗੇ ਹਸਪਤਾਲ ਜ਼ਿਲ੍ਹਾ ਮਾਨਸਾ 'ਚ ਲੋੜ ਹੈ, ਬਹੁਤ ਪਾਣੀ, ਨਹਿਰੀ ਪਾਣੀ ਦੀ ਲੋੜ ਹੈ, ਬਹੁਤ ਚੀਜ਼ਾਂ ਦੀ ਲੋੜ ਹੈ। ਤੁਸੀਂ ਕੇਰਾਂ ਸਿੰਘਾਂ ਨੂੰ ਹੱਥ ਪੈ ਲੈਂਦੇ ਹੋ, ਫਿਰ ਨਜ਼ਾਰਾ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।